ਆਪਣਾ ਲਵਪ੍ਰੀਤ ਸਿੰਘ ਫੋਚੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਸ਼ਾਲੇ ਚੱਕ ਦੇ ਵਿੱਚ। ਸੋ ਜਿਹੜੀਆਂ ਮਗਰ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਕਿਸੇ ਰੋਡ ਤੇ ਲੱਗੇ ਜਾਂ ਕਿਸੇ ਮੂੰਗਫਲੀ ਵਾਲੇ ਪੁਲ ਦੀਆਂ ਨਹੀਂ ਆ। ਇਹ ਇਸ ਪੁਲ ਦੇ ਵਿੱਚ ਇੱਕ ਪਰਿਵਾਰਕ ਮੈਂਬਰ ਜਿਹੜੇ ਨੇ, ਉਹ ਆਪਣੀ ਗੁਜ਼ਰ ਬਸਰ ਕਰਦੇ ਨੇ। ਸੋ ਅਸੀਂ ਅੰਦਰ ਦੀਆਂ ਤਸਵੀਰਾਂ ਜ਼ਰੂਰ ਜਿਹੜੀਆਂ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰਦੇ ਹਾਂ ਚਾਹਾਂਗੇ। ਸੋ ਅੰਦਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਜੋ, ਥੱਲੇ ਵੀ ਜਿਹੜਾ ਕੱਚਾ ਵਾ। ਬਰਸਾਤਾਂ ਦਿਨਾਂ ਦੇ ਵਿੱਚ ਜਦੋਂ ਕੁਦਰਤੀ ਮਾਰ ਆਈ ਤਾਂ ਉਦੋਂ ਦੀ ਜਿਹੜੀ ਸਲਾਬ ਹੈ, ਕਾਫੀ ਨੀਵਾਂ ਥਾਂ ਹੋਣ ਕਰਕੇ ਪਾਣੀ ਜਿਹੜਾ ਇਸ ਕੁੱਲ ਦੇ ਵਿੱਚ ਵੀ ਕਾਫੀ ਸਮੇਂ ਤੱਕ ਜਿਹੜਾ ਮੌਜੂਦ ਰਿਹਾ। ਸੋ ਜਦੋਂ ਪਾਣੀ ਇਸ ਕੁੱਲ ਦੇ ਵਿੱਚ ਵੀ ਜਿਹੜਾ ਕਾਫੀ ਅ, ਲੰਮੇ ਤੱਕ ਸਮੇਂ ਤੱਕ ਆ ਚੁੱਕਾ ਸੀ, ਤਾਂ ਕੁੱਲ ਵੀ ਜਿਹੜਾ ਪਾਣੀ ਨਾਲ ਪੂਰਾ ਜਿਹੜਾ ਭਰ ਚੁੱਕਾ ਸੀ, ਨੁਕਸਾਨਦਾਇਕ ਹੋ ਗਿਆ। ਦੁਬਾਰਾ ਜਿਹੜੀ ਇਹਨਾਂ ਪਰਿਵਾਰਕ ਮੈਂਬਰਾਂ ਨੇ ਇਸ ਕੁੱਲ ਦੀ ਜਿਹੜੀ ਆ ਫੇਰ ਸਥਾਪਨਾ ਜਿਹੜੀ ਕੀਤੀ ਸੀ। ਸੋ ਪਰਿਵਾਰਕ ਮੈਂਬਰ ਤਾਂ ਇਸ ਕੁੱਲ ਦੇ ਵਿੱਚੋਂ ਜਿਹੜੇ ਕਿਤੇ ਉੱਚੀ ਜਗ੍ਹਾ ਤੇ ਜਿਹੜੇ ਸ਼ਿਫਟ ਹੋ ਚੁੱਕੇ ਸਨ, ਕਿਤੇ ਸਰਕਾਰੀ ਘਰ ਜਾਂ ਜੰਜ ਘਰ ਦੇ ਵਿੱਚ ਜਿਹੜੇ ਚੱਲ ਚੁੱਕੇ ਸਨ। ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ, ਜ਼ਰੂਰ ਗੱਲਬਾਤ ਕਰ ਲੈਂਦੇ ਆ। ਸੋ ਤੁਸੀਂ ਦੇਖ ਸਕਦੇ ਹੋ, ਇਹ ਹਾਈ ਫਾਈ ਜਿਹੜੇ ਬਣੇ ਹੁੰਦੇ ਲੋਕਾਂ ਦੇ, ਜਿੱਥੇ ਲੋਕ ਫਰੈਸ਼ ਹੁੰਦੇ ਨੇ, ਗੁੱਸਲਖਾਨੇ ਜਾਂ ਨਲਕੇ ਲੱਗੇ ਹੁੰਦੇ ਨੇ, ਕਿੱਡੇ ਮਤਲਬ ਵਾ- ਲੱਗੇ ਹੁੰਦੇ ਆ, ਟੂਟੀਆਂ ਮਹਿੰਗੀਆਂ ਤੋਂ ਮਹਿੰਗੀਆਂ ਟੂਟੀਆਂ ਲੱਗੀਆਂ ਹੁੰਦੀਆਂ। ਸੋ ਇਸ ਵੇਖ ਸਕਦੇ ਹੋ ਤੁਸੀਂ, ਜਿਹੜਾ ਬਾਥਰੂਮ ਵੀ ਇੱਕ ਛੰਨ ਦੇ ਨਾਲ ਜਿਹੜਾ ਕਵਰ ਕਰਕੇ ਜਿਹੜਾ ਬਣਾਇਆ ਗਿਆ। ਸੋ ਕੱਚਾ ਜਿਹੜਾ ਤੁਸੀਂ ਦੱਸ ਦੇ ਸਕਦੇ ਹੋ, ਥੱਲੇ ਵੀ ਜਿਹੜਾ ਮੇਰੇ ਖਿਆਲ ਨਾਲ ਬਹੁਤ ਜ਼ਿਆਦਾ ਕੋਈ ਵਧੀਆ ਹਾਲਾਤ ਨਹੀਂ ਹੈ, ਥੱਲੇ ਵੀ ਕੋਈ ਫਰਸ਼ ਨਹੀਂ ਹੈ। ਸੋ ਤਰਪਾਲ ਰੱਖ ਕੇ ਜਿਹੜਾ ਮਤਲਬ ਇੱਕ ਗੁਜ਼ਾਰਾ ਜਿਹੜਾ ਚੱਲ ਰਿਹਾ। ਸੋ ਬੂਹਾ ਵੀ ਜਿਹੜਾ ਆਪਾਂ ਕਹਿ ਸਕਦੇ ਹਾਂ, ਉਹ ਇੱਕ ਟੈਂਪਰੇਰੀ ਹੀ ਜਿਹੜਾ ਇਸ ਨੂੰ ਜਿਹੜਾ ਬਣਾਇਆ ਵਾ। ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ, ਜ਼ਰੂਰ ਗੱਲਬਾਤ ਕਰਨ ਦੀ ਉਹਨਾਂ ਨਾਲ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆਪਣਾ?
ਸਰਬਜੀਤ।
ਕੀ ਮਤਲਬ ਇਹ ਪੱਕੇ ਨਹੀਂ ਮਤਲਬ ਕਮਰੇ ਬਣਾਏ, ਕੀ ਮਤਲਬ ਇਸ?
ਸੱਸ ਸਹੁਰੇ ਨੇ ਅੱਡ ਕਰ ਦਿੱਤਾ ਸੀ, ਤਿੰਨੇ ਬੇਟੇ ਸੀ ਤੇ ਵੀਹ ਵੀਹ ਹਜ਼ਾਰ ਰੁਪਇਆ ਮੁੱਲ ਪਾਇਆ, ਸਾਡੇ ਕੋਲ ਨਹੀਂ ਦਿੱਤਾ ਗਿਆ ਤੇ ਇਸ ਕਰਕੇ ਅਸੀਂ ਕੁੱਲ ਪਾ ਲਿਆ ਵੱਖਰਾ। ਛੋਟੇ ਛੋਟੇ ਬੇਟੇ, ਨਹੀਂ ਸਾਡੇ ਕੋਲ ਘਰ ਬੂਹਾ ਬਣਿਆ। ਗ੍ਰਾਂਟ ਵੀ ਭਰ ਕੇ ਦਿੱਤੀ ਸੀ ਤੇ ਨਹੀਂ ਨਾ ਸਾਡਾ ਵੀ ਆਇਆ, ਤੇ ਇਸ ਕਰਕੇ ਇੱਥੇ ਮਿਹਨਤ ਮਜ਼ਦੂਰੀ ਕਰਕੇ ਤੇ ਗੁਜ਼ਾਰਾ ਕਰਨ ਡੇ ਆਪਣੇ ਘਰ ਦਾ ਨਾਲ।
ਜਿਵੇਂ ਮਤਲਬ ਕੁਦਰਤੀ ਮਾਰ ਆਈ ਸੀ, ਉਸ ਟਾਈਮ ਵੀ ਇੱਥੇ ਮੌਜੂਦ ਸੀ ਜਾਂ ਚਲ ਗਏ?
ਅਸੀਂ ਇੱਥੋਂ ਚਲ ਗਏ ਹਾਂ, ਜੰਜ ਘਰ ਜਾ ਕੇ ਬਹਿ ਗਏ ਹਾਂ। ਛੋਟੇ ਛੋਟੇ ਬੱਚੇ, ਇਸ ਕਰਕੇ ਨਹੀਂ ਕੁਝ ਵੀ ਦਿਹਾੜੀ ਨਾ ਬਣਦਾ।
ਉਸ ਤੋਂ ਪਹਿਲਾਂ ਜਿਹੜਾ ਸਮਾਨ ਇਸ ਕੋਲ ਘਰ ਦੇ ਵਿੱਚ, ਕੋਲ ਦੇ ਵਿੱਚ ਜਿਹੜਾ ਮੌਜੂਦ ਸੀ?
ਉਹੀ ਕਿਸੇ ਦੇ ਘਰ ਰੱਖਿਆ ਜੋ।
ਹੁਣ ਕਿਤੇ ਗੱਲ। ਪਹਿਲਾਂ ਜਦੋਂ ਪਾਣੀ ਆਇਆ ਪਿੰਡ ਦੇ ਵਿੱਚ, ਉਦੋਂ ਇਸ ਮੌਜੂਦ ਸੀ ਸਾਰਾ ਸਮਾਨ?
ਹਾਂਜੀ, ਇੱਥੇ ਸਾਰਾ ਮਜ਼ਦੂਰੀ।
ਨੁਕਸਾਨਦਾਇਕ ਹੋਇਆ ਜਾਂ ਬਚ ਗਿਆ ਸਮਾਨ?
ਸਾਡੇ ਬੈੱਡ ਬੁੱਡ ਸਾਰੇ ਗਲ ਗੁਲ ਗਏ ਤੇ ਦਾਣਾ ਫੱਕਾ ਜਿਹੜਾ ਸਭ ਖਰਾਬ ਹੋ ਗਿਆ ਹੈ। ਹੁਣ ਹਰ ਇੱਕ ਚੀਜ਼ ਸਾਡੀ ਮੁੱਲ ਦੀ ਆ।
ਜਿਵੇਂ ਮਤਲਬ ਨਹੀਂ ਮਤਲਬ ਕਿਸੇ ਟਾਈਮ ਆਪਣੇ ਕੋਲ ਸਿਸਟਮ ਜਿਹੜਾ ਚੱਲਦਾ ਤਾਂ ਲੋਕ ਗਾਰੇ ਦੀ ਚਣਾਈ ਕਰਕੇ ਜਾਂ ਉੱਤੇ ਬਾਲੇ ਰੱਖ ਕੇ ਜਿਹੜਾ ਰਹਿਣ ਬਸੇਰਾ ਬਣਾ ਲੈਂਦੇ, ਤੁਹਾਡੇ ਤੋਂ ਉਹ ਵੀ ਮਤਲਬ
ਨਹੀਂ, ਮੈਂ ਸਾਡੇ ਕੋਲ ਬਣਿਆ, ਦਿਹਾੜੀ ਵਾਲੇ ਹਾਂ, ਨਹੀਂ ਬਣਿਆ ਸਾਡੇ ਕੋਲ। ਸਾਰ ਹਰ ਇੱਕ ਚੀਜ਼ ਮੁੱਲ ਦੀ ਆ, ਦੁੱਧ ਪਾਣੀ, ਇਸ ਕਰਕੇ ਨਹੀਂ ਇੰਨਾ ਟਾਈਮ ਹੈਗਾ ਸਾਡੇ ਕੋਲ, ਅਸੀਂ ਇਹੀ ਮ- ਕੁੱਲ ਬਣਾ ਲਿਆ ਸੀ।
ਕਿੰਨੀ ਮਿਹਨਤ ਮਜ਼ਦੂਰੀ ਕਰਦੇ ਹੋ?
ਦਿਹਾੜੀ ਦੱਪੇ ਕਰਦੇ ਜੋ।
ਕਿੰਨੀ ਦਿਹਾੜੀ ਲੈਂਦੇ?
ਪੰਜ ਸੌ ਰੁਪਈਆ, ਹਾਂਜੀ।
ਡੇਲੀ ਜਾਂਦੇ ਕੰਮ ਤੇ ਜਾ ਕੇ?
ਡੇਲੀ ਜਾਂਦੇ ਜੋ, ਹਾਂਜੀ।
ਕਿੰਨੇ ਬੱਚੇ ਆਪਣੇ ਕੋਲ?
ਦੋ ਬੇਟੇ ਜੋ, ਹਾਂਜੀ।
ਦਾਣਾ ਫੱਕਾ ਕਿਵੇਂ ਸਾਰਾ ਫਿਰ?
ਦਾਣਾ ਫੱਕਾ ਏਦਾਂ ਆਟਾ ਮੁੱਲ ਲਈਦਾ ਜੋ।
ਹਾਂਜੀ।
ਕਿੰਨਾ ਜਿਹੜਾ ਉਹਨਾਂ ਗੁਜ਼ਾਰਾ ਹੋ ਜਾਂਦਾ, ਕਿੰਨਾ ਮੁੱਲ ਲੈਂਦੇ?
ਸੌ ਰੁਪਏ ਦੇ ਲਈ ਦਸ ਕੁ ਦਿਨ ਲੰਘ ਜਾਂਦੇ ਬਸ, ਫੇਰ ਇੱਦਾਂ ਹੀ ਟਾਈਮ ਪਾਸ, ਫੇਰ ਰੋਜ਼ ਇੱਦਾਂ ਹੀ।
ਮਤਲਬ ਕਿਵੇਂ ਜਿਵੇਂ ਸ- ਇੰਨੀਆਂ ਗ੍ਰਾਂਟਾਂ ਜਿਹੜੀਆਂ ਭਰੀਆਂ ਗਈਆਂ ਤੁਹਾਡੇ ਵੱਲੋਂ, ਭਰ ਕੇ ਮਤਲਬ ਕਦੀ ਅਪਰੋਚ ਨਹੀਂ ਕੀਤੀ ਗਈ ਉਹਨਾਂ
ਨਾ, ਆਉਂਦੇ ਨੇ ਸਾਰੇ, ਵੇਖ ਵੂਖ ਕੇ ਚਲ ਜਾਂਦੇ, ਪਰ ਕੁਛ ਨਹੀਂ ਕਹਿੰਦੇ, ਨਾ ਦਿੰਦੇ ਆ। ਸਰਪੰਚ ਵੀ ਸਦਾ ਕੁਛ ਨਹੀਂ ਸੁਣਦਾ ਸਾਡੀ।
ਨੇ? ਇੰਨੀਆਂ ਸਮਾਜ ਸੇਵੀ ਸੰਸਥਾ ਨੇ ਕਦੀ ਤੁਹਾਡੇ ਤੱਕ ਅਪਰੋਚ ਨਹੀਂ ਉਹਨਾਂ ਕੀਤੀ?
ਨਾ, ਸਾਡੇ ਤੱਕ ਨਹੀਂ ਪਹੁੰਚੀ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜੇ ਸਮਾਜ ਸੇਵੀ ਸੰਸਥਾ ਜਾਂ ਐਨ ਆਰ I ਵੀਰ ਨੇ ਜਿਹੜੇ ਇੱਦਾਂ ਲੋੜਵੰਦ ਪਰਿਵਾਰਾਂ ਦੇ ਜਿਹੜੇ ਰਹਿਣ ਬਸੇਰੇ ਬਣਾਉਂਦੇ ਨੇ, ਕੀ ਤੁਸੀਂ ਉਹਨਾਂ ਤੋਂ ਮਦਦ ਕਰਦੇ?
ਉਹਨਾਂ ਕੋਲ ਇਹੀ ਮਦਦ ਮੰਗਦੇ ਆ ਕਿ ਸਾਡੇ ਕਮਰੇ ਪਾਏ ਜਾਣ, ਸਾਡੀ ਮਦਦ ਕੀਤੀ ਜਾਵੇ।
ਕਿਹੜਾ ਪਿੰਡ ਆ ਤੇ ਪੈਂਦਾ ਤੇ ਕਿਹੜਾ ਜ਼ਿਲ੍ਹਾ ਪੈਂਦਾ?
ਕਲਾਨੌਰ ਛਾਲੇ ਚੱਕ ਲੱਗ। ਹਾਂਜੀ।
ਸੋ ਇਹ ਇੱਕ ਲੋੜਵੰਦ ਪਰਿਵਾਰ ਹੈ ਜਿਨ੍ਹਾਂ ਤੱਕ ਅਜੇ ਕਿਸੇ ਸਮਾਜ ਸੇਵੀ ਸੰਸਥਾ ਜਾਂ ਐਨ ਆਰ I ਵੀਰ ਵੱਲੋਂ ਕੋਈ ਵੀ ਅਪਰੋਚ ਨਹੀਂ ਕੀਤੀ ਗਈ। ਸੋ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜੇ ਕੋਈ ਸਮਾਜ ਸੇਵੀ ਸੰਸਥਾ ਜਾਂ ਐਨ ਆਰ I ਵੀਰ ਇਹਨਾਂ ਦੀ ਜਿਹੜੀ ਮਦਦ ਕਰਨੀ ਚਾਹਵੇ ਤਾਂ ਉਹ ਪਿੰਡ ਸ਼ਾਲੇ ਚੱਕ ਦੇ ਵਿੱਚ ਜ਼ੀਰੋ ਫੀਲਡ ਦੀ ਅਲਰਟੀ ਜ਼ਰੂਰ ਇੱਕ ਵਾਰੀ ਵੇਖੇ। ਤਾਂ ਇਹ ਬਹੁਤ ਜਿਹੜੇ ਹੀ ਇੱਕ ਕਹਿ ਸਕਦੇ ਹਾਂ ਤਰਸਯੋਗ ਹਾਲਾਤਾਂ ਦੇ ਵਿੱਚ ਜਿਹੜਾ ਪਰਿਵਾਰਕ ਮੈਂਬਰ ਜਿਹੜਾ ਰਹਿ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਬੱਚੇ ਵੀ ਜਿਹੜੇ ਨੇ ਛੋਟੇ ਛੋਟੇ ਨੇ, ਇਹ ਸਕੂਲ ਦੇ ਵਿੱਚ ਜਿਹੜੇ ਰਹਿੰਦੇ ਨੇ। ਸੋ ਹੁਣ ਤਾਂ ਚਲੋ ਕਹਿ ਸਕਦੇ ਹਾਂ ਸਿਆਲੀ ਮੌਸਮ ਹੈ, ਪਰ ਖੁਦ ਗਰਮੀਆਂ ਦੇ ਮੌਸਮ ਦੇ ਵਿੱਚ ਅਨੇਕਾਂ ਜਿਹੜੇ ਕੀੜੇ ਮਤੰਗੜ ਜਿਹੜੇ ਇਸ ਤਰ੍ਹਾਂ ਦੀ ਲਾਲਟੀ ਦੇ ਵਿੱਚ ਫਿਰਦੇ ਹੋਣਗੇ। ਸੋ ਇਹ ਵੀ ਕੋਈ ਸੇਫ ਜਗ੍ਹਾ ਤੇ ਨਹੀਂ ਜਿਹੜਾ ਬਣਿਆ, ਆਲੇ ਦੁਆਲੇ ਸਾਰੀ ਘਾਹ ਜਾਂ ਖਲਾਰਾ ਜਿਹੜੀ ਵ- ਵਸਤੂਆਂ ਜਿਹੜੀਆਂ ਖਿਲਰੀਆਂ ਨੇ। ਸੋ ਛੰਨ ਦੇ ਲਾ ਕੇ ਕੰਧਾਂ ਦੀ ਜਿਹੜੀ ਆਪਣੀ ਰੋਕ ਜਿਹੜੀ ਲਗਾਈ ਹੈ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ।